ਪੰਜਾਬ ਦੇ ਗਵਰਨਰ banwari lal purohit ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਗਵਰਨਰ banwari lal purohit ਨੇ ਆਪਣਾ ਅਸਤੀਫਾ ਦੇਸ਼ ਦੇ ਮਾਨਯੋਗ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਹੋਣਾ ਨੂੰ ਭੇਜ ਦਿੱਤਾ। ਅਸਤੀਫੇ ਦੇ ਵਿੱਚ ਉਹਨਾਂ ਨੇ ਨਿੱਜੀ ਕਾਰਨਾਂ ਦਾ ਹਵਾਲਾ ਦਿੱਤਾ, ਪਰ ਸਿਆਸਤ ਦੇ ਵਿੱਚ ਹੁਣ ਇਹ ਚਰਚਾਵਾਂ ਚੱਲ ਪਈਆਂ ਨੇ ਕਿ ਗਵਰਨਰ banwari lal purohit ਨੂੰ ਰਾਜ ਸਭਾ ਭੇਜਿਆ ਜਾ ਸਕਦਾ। ਇਸ ਤੋਂ ਪਹਿਲਾਂ ਵੀ ਆਪਾਂ ਦੇਖਿਆ ਸੀਗਾ ਕਿ ਜਿਹੜੇ ਇਸ ਵੇਲੇ ਭਾਰਤ ਦੇ ਉਪ ਰਾਸ਼ਟਰਪਤੀ ਹੈ ਜਗਦੀਪ ਧਨਖੜ, ਉਹ ਵੀ ਵੈਸਟ ਬੰਗਾਲ ਦੇ ਜਿਹੜੇ ਗਵਰਨਰ ਹੁੰਦੇ ਸੀ ਅਤੇ ਬਾਅਦ ਵਿੱਚ ਉਹਨਾਂ ਨੂੰ ਜਿਹੜਾ ਉਪ ਰਾਸ਼ਟਰਪਤੀ ਬਣਾ ਦਿੱਤਾ ਗਿਆ ਸੀ। ਗਵਰਨਰ banwari lal purohit ਜਿਹੜੇ ਆ, ਇਹ ਅਸਾਮ, ਤਾਮਿਲਨਾਡੂ ਦੇ ਵੀ ਗਵਰਨਰ ਰਹਿ ਚੁੱਕੇ ਆ। ਇਹ ਮੱਧ ਪ੍ਰਦੇਸ਼ ਦੀ ਨਾਗਪੁਰ ਸਾਊਥ ਸੀਟ ਤੋਂ ਵਿਧਾਨ ਸਭਾ ਵੀ ਲੜ ਚੁੱਕੇ ਆ ਔਰ ਇਹਦੇ ਵਿੱਚ ਇੱਕ ਗੱਲ ਹੋਰ ਹੈ ਕਿ ਤਿੰਨ ਵਾਰ ਇਹ ਲੋਕ ਸਭਾ ਦੇ ਇਲੈਕਸ਼ਨਸ ਵੀ ਲੜ ਚੁੱਕੇ ਆ ਔਰ ਜਿੱਤ ਵੀ ਹਾਸਲ ਕੀਤੀ ਹੈ। ਦੋ ਵਾਰ ਇਹਨਾਂ ਨੇ ਕਾਂਗਰਸ ਦੀ ਟਿਕਟ ਤੋਂ ਇਲੈਕਸ਼ਨ ਲੜੇ ਔਰ ਇੱਕ ਵਾਰ ਭਾਜਪਾ ਦੀ ਟਿਕਟ ਤੋਂ ਇਹਨਾਂ ਨੇ ਇਲੈਕਸ਼ਨਸ ਲੜੇ। ਉਸ ਤੋਂ ਬਾਅਦ ਇਹ ਜਦੋਂ ਤੀਸਰੀ ਵਾਰ ਜਦੋਂ ਇਹ ਇਲੈਕਸ਼ਨਸ ਲੜਦੇ ਆ ਤਾਂ ਉਸ ਵੇਲੇ ਇਹ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲੈਂਦੇ ਆ ਔਰ ਉਸ ਤੋਂ ਬਾਅਦ ਹੀ ਫਿਰ ਇਹਨਾਂ ਦੀਆਂ ਜਿਹੜੀਆਂ ਨੇੜਤਾਵਾਂ ਨੇ ਵੱਡੇ ਨੇਤਾਵਾਂ ਦੇ ਨਾਲ ਬਣਦੀਆਂ ਨੇ ਤੇ ਇਹ ਗਵਰਨਰ ਦੇ ਅਹੁਦੇ ਤੱਕ ਪਹੁੰਚਦੇ ਆ। banwari lal purohit ਜਦੋਂ ਪੰਜਾਬ ਦੇ ਵਿੱਚ ਆਏ ਤਾਂ ਕੁਛ ਚਿਰ ਮਗਰੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆ ਗਈ, ਮੁੱਖ ਮੰਤਰੀ ਬਣਦੇ ਆ ਭਗਵੰਤ ਸਿੰਘ ਮਾਨ। ਉਸੇ ਦੌਰਾਨ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਤੇ banwari lal purohit ਹੋਣਾ ਦੇ ਵਿੱਚ ਇੱਕ ਜਿਹੜਾ ਟਕਰਾਅ ਦੇਖਣ ਨੂੰ ਵੀ ਮਿਲਦਾ ਕਿ ਪੰਜਾਬ ਸਰਕਾਰ ਜਦੋਂ ਵੀ ਕੋਈ ਮਤਾ ਬਣਾਉਂਦੀ ਹੈ, ਪੇਸ਼ ਕਰਦੀ ਹੈ, ਤਾਂ banwari lal purohit ਉਹਦੇ ਉੱਤੇ ਆਪਣੀ ਮੋਹਰ ਨਹੀਂ ਲਗਾਉਂਦੇ ਔਰ ਉਦੋਂ ਰੋਸ ਇਹ ਜਤਾਇਆ ਜਾਂਦਾ ਸੀਗਾ ਮੁੱਖ ਮੰਤਰੀ ਮਾਨ ਵੱਲੋਂ ਕਿ ਸਾਨੂੰ ਹਰ ਵਾਰ ਜਿਹੜਾ ਉਹ ਸੁਪਰੀਮ ਕੋਰਟ ਜਾਣਾ ਪੈਂਦਾ ਕਿਉਂਕਿ banwari lal purohit ਸਾਡੇ ਵੱਲੋਂ ਲਏ ਗਏ ਫੈਸਲਿਆਂ ਉੱਤੇ ਆਪਣੇ ਦਸਤਖਤ ਨਹੀਂ ਦਿੰਦੇ, ਆਖਰੀ ਮਨਜ਼ੂਰੀ ਨਹੀਂ ਮਿਲਦੀ। ਪਰ ਹੁਣ ਇਸ ਸਭ ਦੇ ਵਿੱਚ ਇੱਕ ਸਵਾਲ ਇਹ ਵੀ ਖੜਾ ਹੁੰਦਾ ਕਿ ਜਿੱਥੇ banwari lal purohit ਇਸ ਦੌਰਾਨ ਜਿਹੜਾ ਆਪਣੇ ਅਹੁਦੇ ਤੋਂ ਅਸਤੀਫਾ ਦੇ ਗਏ ਔਰ ਇੱਕ ਪਾਸੇ ਸਿਆਸਤ ਜਿਹੜੀ ਹੈ ਉਹ ਗਰਮਾਈ ਹੋਈ ਹੈ ਕਿਉਂਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਅਲਾਇੰਸ ਵੀ ਕਰਨਾ ਚਾਹੁੰਦੀ ਹੈ ਇੰਡੀਆ ਗੱਠਜੋੜ ਦੇ ਅੰਦਰ ਔਰ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਈਡੀ ਵੱਲੋਂ ਜਿਹੜੇ ਆ ਬਾਰ-ਬਾਰ ਸੰਮਨ ਵੀ ਭੇਜੇ ਜਾਂਦੇ ਆ, ਪਰ ਉਹ ਪੇਸ਼ ਨਹੀਂ ਹੁੰਦੇ। ਕੀ ਹੋ ਸਕਦਾ ਕਿ ਕੋਈ ਹੋਰ ਸਖਤ ਗਵਰਨਰ ਜਿਹੜੇ ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਭੇਜੇ ਜਾਣ ਕਿ ਤੁਸੀਂ ਜਿਹੜਾ ਹੋਰ ਕੇਂਦਰ ਦੇ ਮੁਤਾਬਕ ਕੰਮ ਕਰੋ, ਕਿਉਂਕਿ banwari lal purohit ਉੱਤੇ ਵੀ ਇਹ ਇਲਜ਼ਾਮ ਲੱਗਦੇ ਸੀਗੇ ਕਿ ਇਹ ਕੇਂਦਰ ਦੇ ਇਸ਼ਾਰੇ ਦੇ ਉੱਤੇ ਕੰਮ ਕਰਦੇ ਆ। ਹਾਲਾਂਕਿ banwari lal purohit ਜਿਹੜੇ ਆ ਬਤੌਰ ਗਵਰਨਰ ਆਪਣੀਆਂ ਸੇਵਾਵਾਂ ਸਹੀ ਢੰਗ ਨਾਲ ਨਿਭਾਉਂਦੇ ਸੀਗੇ, ਪਰ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ ਪੰਜਾਬ ਦੇ ਵਿੱਚ, ਉਦੋਂ ਤੋਂ ਹੀ ਗਵਰਨਰ banwari lal purohit ਜਿਹੜੇ ਆ ਇਹ ਪੰਜਾਬ ਸਰਕਾਰ ਦੇ ਹਰ ਕੰਮ ਦੇ ਵਿੱਚ ਦਖਲਅੰਦਾਜ਼ੀ ਕਰਦੇ ਸੀ। ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਪਹਿਲੀ ਵਾਰ ਪੰਜਾਬ ਸਰਕਾਰ ਨੇ ਇੱਕ ਟੀਚਰਸ ਦਾ ਗਰੁੱਪ ਸਿੰਗਾਪੁਰ ਭੇਜਿਆ ਸੀਗਾ ਤਾਂ ਉਸ ਤੋਂ ਬਾਅਦ ਵੀ ਗਵਰਨਰ banwari lal purohit ਹੋਣਾਂ ਨੇ ਬੜੇ ਸਵਾਲ ਖੜ੍ਹੇ ਕੀਤੇ ਸੀਗੇ ਕਿ ਜਿਹੜੇ ਟੀਚਰ ਸਿੰਗਾਪੁਰ ਭੇਜੇ ਗਏ ਆ ਟ੍ਰੇਨਿੰਗ ਵਾਸਤੇ, ਇਹਨਾਂ ਦੀ ਚੋਣ ਪ੍ਰਕਿਰਿਆ ਕਿੱਦਾਂ ਕੀਤੀ ਗਈ, ਇਹਨਾਂ ਨੂੰ ਕਿੱਦਾਂ ਚੁਣਿਆ ਗਿਆ। ਉਸ ਤੋਂ ਬਾਅਦ ਫਿਰ ਟੈਕਸ ਦਾ ਮਾਮਲਾ ਆਇਆ, ਉਸ ਤੋਂ ਬਾਅਦ ਫਿਰ ਪੰਜਾਬ ਸਰਕਾਰ ਨੇ ਜਿਹੜਾ ਲੋਨ ਲਿਆ ਸੀ ਉਹਦੇ ਬਾਰੇ ਵੀ ਕਈ ਸਵਾਲ ਖੜ੍ਹੇ ਕੀਤੇ ਗਏ। ਪਰ ਇਹ ਸਭ ਦੇ ਵਿੱਚ ਅੱਜ ਅਚਾਨਕ ਇਹ ਖਬਰ ਸਾਹਮਣੇ ਆਉਂਦੀ ਹੈ ਕਿ banwari lal purohit ਜਿਹੜੇ 29ਵੇਂ ਗਵਰਨਰ ਸੀਗੇ ਪੰਜਾਬ ਦੇ, ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਇਸ ਦੇ ਨਾਲ ਹੀ banwari lal purohit ਜਿਹੜੇ ਆ, ਇਹ ਯੂਟੀ ਯਾਨੀ ਕਿ ਜਿਹੜੀ ਯੂਨੀਅਨ ਟੈਰੀਟਰੀ ਚੰਡੀਗੜ੍ਹ ਹੈ ਉਹਦੇ ਵੀ ਪ੍ਰਸ਼ਾਸਕ ਸੀਗੇ ਤੇ ਅਚਾਨਕ ਇਹਨਾਂ ਨੇ ਆਪਣਾ ਅਸਤੀਫਾ ਦੇ ਦਿੱਤਾ। ਔਰ ਸਿਆਸਤ ਦੇ ਵਿੱਚ ਇਸ ਵੇਲੇ ਇਹ ਚਰਚਾਵਾਂ ਪੂਰੇ ਜ਼ੋਰਾਂ ਦੇ ਉੱਤੇ ਚੱਲ ਰਹੀਆਂ ਨੇ ਕਿ banwari lal purohit ਹੋਣਾਂ ਨੂੰ ਉੱਤਰ ਪ੍ਰਦੇਸ਼ ਕੋਟੇ ਦੇ ਵਿੱਚੋਂ ਮੈਂਬਰ ਰਾਜ ਸਭਾ ਬਣਾਇਆ ਜਾ ਸਕਦਾ। ਹੁਣ ਇਹ ਮੈਂਬਰ ਰਾਜ ਸਭਾ ਬਣਦੇ ਆ ਜਾਂ ਭਾਜਪਾ ਇਹਨਾਂ ਨੂੰ ਕਿਸੇ ਹੋਰ ਵੱਡੇ ਅਹੁਦੇ ਦੇ ਨਾਲ ਨਵਾਜ਼ਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਵਾਸਤੇ banwari lal purohit ਦੇ ਬਾਬਤ ਇਹੀ ਖਬਰ ਸਾਹਮਣੇ ਆਈ ਹੈ ਕਿ ਇਹਨਾਂ ਨੇ ਬਤੌਰ ਗਵਰਨਰ ਪੰਜਾਬ ਤੇ ਬਤੌਰ ਪ੍ਰਸ਼ਾਸਕ ਚੰਡੀਗੜ੍ਹ ਅਸਤੀਫਾ ਦੇ ਦਿੱਤਾ।
Subscribe to One India channel and never miss an update.